ਪਿੰਡ ਆਏ ਸੀ ਅੱਜ ਤੇ ਤੁਸੀਂ ਵੇਖੋ ਨਜ਼ਾਰਾ ਪਿੰਡਾਂ ਦਾ। ਇਹ ਰੁੱਤ 'ਚ ਆਉਂਦਾ ਗੁੜ ਵਾਲੀ ਚਾਹ ਪੀਣ ਦਾ ਨਜ਼ਾਰਾ। ਵੈਸੇ ਤਾਂ ਗੁੜ ਵਾਲੀ ਚਾਹ ਤੁਸੀਂ ਸ਼ਹਿਰਾਂ 'ਚ ਵੀ ਪੀ ਸਕਦੇ ਹੋ, ਪਰ ਜਿਹੜਾ ਪਿੰਡਾਂ ਦਾ ਨਜ਼ਾਰਾ ਨਾ, ਉਹ ਨਹੀਂ ਸ਼ਹਿਰਾਂ 'ਚ ਤੁਸੀਂ ਇੰਜੋਏ ਕਰ ਸਕਦੇ। ਪਿੰਡਾਂ ਦਾ ਇੱਕ ਅਲੱਗ ਹੀ ਵਾਈਬ ਆ। ਵੈਸੇ ਵੀ ਪਿੰਡਾਂ 'ਚ ਬੰਦਾ ਨੇਚਰ ਨਾਲ ਛੇਤੀ ਜੁੜ ਜਾਂਦਾ, ਕਿਉਂਕਿ ਦਰਖਤ ਦਰੁਖਤ ਹਰਿਆਲੀ ਬਹੁਤ ਹੁੰਦੀ ਆ। ਗੁਆਂਢੀ ਗੁਆਂਢੀ ਕੰਮਾਂ 'ਤੇ ਲੱਗੇ ਹੋਏ ਆ। ਅਸੀਂ ਵੀ 3-4 ਦਿਨਾਂ ਦੇ ਪੱਠੇ ਵੱਢ ਲਏ ਆ। ਉੱਧਰੋਂ ਫਤਿਹ ਵੀ ਪਤੰਗ ਉਡਾਈ ਜਾਂਦਾ, ਖਿੱਚੀ ਆਉਂਦਾ ਕੰਮ। ਵੈਸੇ ਤਾਂ ਤੁਸੀਂ ਆਨੰਦ ਦੀ ਪ੍ਰਾਪਤੀ ਆਪਦੇ ਅੰਦਰੋਂ ਹੀ ਹੁੰਦੀ ਆ ਬੰਦੇ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਹਰੋਂ ਨਹੀਂ ਆਨੰਦ ਦੀ ਪ੍ਰਾਪਤੀ ਹੁੰਦੀ। ਬਾਹਰੋਂ ਤੁਹਾਨੂੰ ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਤੁਸੀਂ ਅੰਦਰੋਂ ਆਨੰਦ ਦੀ ਪ੍ਰਾਪਤੀ ਕਰ ਸਕਦੇ ਹੋ। ਅੰਦਰੋਂ ਹਮੇਸ਼ਾ ਤੁਸੀਂ ਖੁਸ਼ ਰਹਿ ਸਕਦੇ ਹੋ। ਇਹ ਸਾਰੀ ਵਿਚਾਰਾਂ ਦੀ ਖੇਡ ਹੁੰਦੀ ਆ। ਵਿਚਾਰ ਬਦਲ ਕੇ ਤੁਸੀਂ ਆਪਦੇ ਅੰਦਰ ਆਨੰਦ ਪ੍ਰਾਪਤ ਕਰ ਸਕਦੇ ਹੋ। ਪਰ ਫਿਰ ਵੀ ਭਾਵੇਂ ਬੰਦਾ ਸ਼ਹਿਰਾਂ 'ਚ ਹੋਵੇ, ਭਾਵੇਂ ਪਿੰਡ 'ਚ ਹੋਵੇ, ਆਨੰਦ ਜ਼ਰੂਰ ਲੈ ਸਕਦਾ, ਪਰ ਪਿੰਡਾਂ ਦੀ ਵਾਈਬ ਇੱਕ ਅਲੱਗ ਹੀ ਆ, ਉਹ ਅਲੱਗ ਹੀ ਨਜ਼ਾਰਾ। ਲੈ ਧੁੱਪ ਨਿਕਲਦੀ ਆਉਂਦੀ, ਤੁਸੀਂ ਦੇਖੋ ਜਦੋਂ ਧੁੱਪ ਦੀ ਕੱਲੀ ਕੱਲੀ ਕਿਰਨ ਦਰਖਤਾਂ 'ਤੇ ਪੈਂਦੀ ਆ, ਕਿੰਨੀ ਆਨੰਦ ਆ, ਆਨੰਦ ਹੀ ਆਨੰਦ ਆ ਚਾਰੇ ਪਾਸੇ, ਮੌਜ ਹੀ ਮੌਜ ਆ। ਬਾਕੀ ਵਿਚਾਰਾਂ ਨੂੰ ਸ਼ੁੱਧ ਰੱਖੋ ਹਮੇਸ਼ਾ, ਪਰਮਾਤਮਾ ਨਾਲ ਜੁੜੇ ਰਹੋ। ਜੋ ਹੋਈ ਜਾਂਦਾ ਉਹਦੇ ਹੁਕਮ 'ਚ ਹੋਈ ਜਾਂਦਾ, ਹਮੇਸ਼ਾ ਉਹਦੇ ਹੁਕਮ ਵਿੱਚ ਰਹੋ ਅਤੇ ਜ਼ਿਆਦਾ ਨਾ ਸੋਚਿਆ ਨਾ ਕਰੋ, ਕਿਉਂਕਿ ਜਦੋਂ ਤੁਸੀਂ ਰੱਬ 'ਤੇ ਛੱਡਣ ਲੱਗ ਜਾਂਦੇ ਹੋ ਤਾਂ ਉਦੋਂ ਸਾਰੀਆਂ ਪਰਿਸਥਿਤੀਆਂ ਤੁਹਾਡੇ ਅਨੁਕੂਲ ਹੋਣ ਲੱਗ ਜਾਂਦੀਆਂ, ਸਾਰਾ ਕੁਛ ਚੰਗਾ ਹੋਣ ਲੱਗ ਜਾਂਦਾ ਤੁਹਾਡੀ ਜ਼ਿੰਦਗੀ 'ਚ। ਅਤੇ ਜਦੋਂ ਤੁਸੀਂ ਲੜਦੇ ਹੋ ਵੀ ਮੈਂ ਆਹ ਚੀਜ਼ ਨਹੀਂ ਕਰਨੀ, ਜਾਂ ਮੇਰੇ ਨਾਲ ਆਹ ਚੀਜ਼ ਕਿਉਂ ਕਰ ਰਿਹਾ ਰੱਬ, ਕਿਉਂ ਕਰ ਰਿਹਾ ਪਰਿਵਾਰ, ਕਿਉਂ ਕਰ ਰਿਹਾ, ਜਾਂ ਕੋਈ ਰਿਸ਼ਤੇਦਾਰ ਕਿਉਂ ਕਰ ਰਹੇ ਆ, ਹੈ ਨਾ, ਜੋ ਅੱਜ ਕੱਲ੍ਹ ਬੱਚਿਆਂ ਦੀਆਂ ਜ਼ਿਆਦਾ ਟੈਨਸ਼ਨਾਂ ਹੈਗੀਆਂ ਜਾਂ ਜ਼ਿਆਦਾ ਉਹਨਾਂ ਦੀਆਂ ਓਵਰ ਥਿੰਕਿੰਗ ਇਹਨਾਂ ਗੱਲਾਂ ਕਰਕੇ ਹੀ ਆ ਵੀ ਘਰ ਦੇ ਮੇਰੀ ਗੱਲ ਨਹੀਂ ਮੰਨਦੇ, ਜਾਂ ਰੱਬ ਮੇਰੇ ਨਾਲ ਐਂ ਕਿਉਂ ਕਰ ਰਿਹਾ, ਜਾਂ ਆਹ ਚੀਜ਼ ਪਿੱਛੇ ਮੈਂ ਮਿਹਨਤ ਕੀਤੀ, ਰੱਬ ਨੇ ਆਹ ਚੀਜ਼ ਕਿਉਂ ਨਹੀਂ ਦਿੱਤੀ। ਸੋ ਉਹ ਚੀਜ਼ਾਂ ਨਾ ਕਰਿਆ ਕਰੋ, ਕਿਉਂਕਿ ਉਹ ਚੀਜ਼ਾਂ ਨਾਲ ਨਾ ਬੰਦਾ ਓਵਰ ਥਿੰਕਿੰਗ ਵਿੱਚ ਫਸਦਾ। ਜਿੰਨਾ ਤੁਸੀਂ ਇਹ ਚੀਜ਼ ਸੋਚੋਗੇ ਵੀ ਮੇਰੇ ਨਾਲ ਆਹ ਚੀਜ਼ ਕਿਉਂ ਹੋ ਰਹੀ ਆ, ਉਹੀ ਟਾਈਮ ਤੁਸੀਂ ਆਪਦਾ ਪ੍ਰੋਡਕਟੀਵਿਟੀ 'ਤੇ ਲਾਓ। ਸਿਰਫ ਤੁਹਾਡਾ ਧਿਆਨ ਸਿਰਫ ਆਪਦੇ ਕਰਮ ਕੰਨੀ ਹੋਣਾ ਚਾਹੀਦਾ, ਦੂਜੇ ਕੀ ਕਰ ਰਹੇ ਆ ਜਾਂ ਦੂਜੇ ਤੁਹਾਡੀ ਜ਼ਿੰਦਗੀ 'ਤੇ ਕੀ ਟਿੱਪਣੀ ਕਰ ਰਹੇ, ਇਸ ਚੀਜ਼ 'ਤੇ ਤੁਸੀਂ ਧਿਆਨ ਨਾ ਰੱਖੋ, ਸਿਰਫ ਆਪਦੀ ਪ੍ਰੋਡਕਟੀਵਿਟੀ 'ਤੇ ਧਿਆਨ ਰੱਖੋ। ਹਮੇਸ਼ਾ ਜ਼ਿੰਦਗੀ 'ਚ ਉਹੀ ਲੋਕ ਕਾਮਯਾਬ ਹੁੰਦੇ ਆ ਜਾਂ ਉਹੀ ਲੋਕ ਪਰਮਾਤਮਾ ਦੀ ਪ੍ਰਾਪਤੀ ਕਰਦੇ ਆ ਜਿਹੜੇ ਲੋਕ ਕਿਸੇ ਦੀ ਫਿਕਰ ਨਹੀਂ ਕਰਦੇ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਦੋਂ ਤੁਸੀਂ ਅਧਿਆਤਮਕ ਨਾਲ ਜੁੜਦੇ ਹੋ, ਅਧਿਆਤਮਕ ਦੇ ਰਾਹ 'ਤੇ ਤੁਰਦੇ ਹੋ, ਤਾਂ ਸਭ ਤੋਂ ਪਹਿਲਾਂ ਪਤਾ ਕਿਹੜਾ ਪੁਆਇੰਟ ਹੁੰਦਾ? ਉਹ ਹੁੰਦਾ ਆਪਦੇ 'ਤੇ ਆਤਮ ਵਿਸ਼ਵਾਸ ਰੱਖਣਾ ਵੀ ਮੈਂ ਰੱਬ ਦੀ ਪ੍ਰਾਪਤੀ ਕਰ ਲੂੰਗਾ। ਅਤੇ ਇਹੀ ਗੱਲ ਢੁਕਦੀ ਹੈ ਜੋਬ 'ਤੇ, ਇਹੀ ਗੱਲ ਢੁਕਦੀ ਹੈ ਬਿਜ਼ਨਸ 'ਤੇ ਵੀ ਮੈਂ ਆਪਦੇ ਬਿਜ਼ਨਸ ਨੂੰ ਕਾਮਯਾਬ ਕਰ ਲੂੰਗਾ। ਅਤੇ ਜਾਂ ਲੋਕ ਤੁਹਾਡੇ ਬਾਰੇ ਕੀ ਕਹਿ ਰਹੀ ਹੈ, ਤੁਹਾਡੇ ਅੰਦਰ ਕਾਬਲੀਅਤ ਹੈ ਕਿ ਨਹੀਂ, ਇਹ ਕੋਈ ਪਤਾ ਨਹੀਂ ਗਾ। ਅੱਜ ਕੱਲ੍ਹ ਦਾ ਟਾਈਮ ਦਾ ਇਹ ਸਿਸਟਮ ਆ ਵੀ ਅੱਜ ਕੱਲ੍ਹ ਨਾ ਜਿਵੇਂ ਆਪਾਂ ਦੇਖ ਰਹੇ ਹਾਂ ਬੱਚੇ ਕਿੰਨੇ ਅੱਗੇ ਜਾ ਰਹੇ ਆ, ਬਹੁਤ ਲੋਕ ਤਰੱਕੀ ਕਰ ਰਹੇ ਆ। ਸੋ ਤੁਹਾਡੇ ਫਰੈਂਡ ਸਰਕਲ 'ਚ ਭਾਵੇਂ ਕੋਈ ਜਿੱਦਾਂ ਕੋਈ ਵੀ ਦੋਸਤ ਮਿੱਤਰ ਹੈਗੇ ਆ, ਉਹ ਅੱਜ ਤੋਂ 5 ਸਾਲਾਂ ਬਾਅਦ ਜਾਂ 10 ਸਾਲਾਂ ਬਾਅਦ ਕਿੱਥੇ ਜਾਣਗੇ ਤੁਹਾਨੂੰ ਵੀ ਕੋਈ ਪਤਾ ਨਹੀਂ ਗਾ। ਤੁਸੀਂ ਸੋਚਦੇ ਹੋਵੋਗੇ ਵੀ ਇਹਨੇ ਕਿੱਥੇ ਜਾਣਾ, ਇਹਨੇ ਇੱਥੇ ਹੀ ਰਹਿਣਾ। ਹੋ ਸਕਦਾ ਉਹ 5 ਸਾਲਾਂ ਬਾਅਦ ਤੁਹਾਡੀ ਰੀਚ ਤੋਂ ਵੀ ਪਰੇ ਹੋ ਜੇ, ਕਿਉਂਕਿ ਉਹਦੇ ਉਹ ਕਰਮਾਂ ਦੇ ਅਕੋਰਡਿੰਗ ਉਹਨੂੰ ਰੱਬ ਨੇ ਦੇਣਾ ਪਲੈਟਫਾਰਮ, ਅਤੇ ਜਿਹੜਾ ਆਪਾਂ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਆਪਾਂ ਨੂੰ ਪਲੈਟਫਾਰਮ ਮਿਲ ਜਾਂਦਾ। ਸੋ ਇਸ ਕਰਕੇ ਪਰਮਾਤਮਾ ਦੇ ਗੁਣ ਗਾਉਂਦੇ ਰਹੋ, ਉਹਦੇ ਨਾਲ ਜੁੜਦੇ ਰਹੋ ਅਤੇ ਆਪਦੇ ਅੰਦਰ ਹਮੇਸ਼ਾ ਆਤਮ ਵਿਸ਼ਵਾਸ ਰੱਖੋ। ਅਧਿਆਤਮਿਕ ਵਿੱਚ ਵੀ ਆਪਾਂ ਆਪਦੇ ਮਨ ਨੂੰ ਡਿੱਗਣ ਨਹੀਂ ਦੇਣਾ ਹੁੰਦਾ। ਜੇ ਮਨ ਡਿੱਗਦਾ ਰਿਹਾ ਫਿਰ ਤਾਂ ਆਪਾਂ ਅਧਿਆਤਮਿਕ ਵੱਲ ਵਧ ਹੀ ਨਹੀਂ ਸਕਦੇ, ਕਿਉਂਕਿ ਅਧਿਆਤਮਿਕ ਵਿੱਚ ਰੋਜ਼ ਆਪਾਂ ਬੈਠਣਾ, ਹੈ ਨਾ, ਸਿਮਰਨ ਕਰਨਾ। ਜੇ ਆਪਾਂ ਨੂੰ ਕੋਈ ਐਕਸਪੀਰੀਅੰਸ ਨਾ ਵੀ ਹੋਇਆ ਜਾਂ ਆਪਾਂ ਨੂੰ ਕੋਈ ਫਿਜ਼ੀਕਲ ਪ੍ਰੋਬਲਮ ਵੀ ਹੈਗੀ ਆ ਜਾਂ ਆਪਣਾ ਮਨ ਨਹੀਂ ਟਿਕ ਰਿਹਾ, ਫਿਰ ਵੀ ਆਪਾਂ ਰੋਜ਼ ਬੈਠਣਾ ਹੁੰਦਾ, ਕਿਉਂਕਿ ਡੇਲੀ ਬੇਸਿਸ 'ਤੇ ਜਦੋਂ ਆਪਾਂ ਬੈਠਦੇ ਹਾਂ ਹੌਲੀ ਹੌਲੀ ਆਪਣਾ ਮਨ ਟਿਕਦਾ। ਇਹ ਗੱਲ ਤਾਂ ਬਹੁਤ ਲੰਮੀ ਹੁੰਦੀ ਆ ਅਧਿਆਤਮਿਕ ਦੀ, ਤਾਂ ਤੁਸੀਂ ਇਹ ਲਾ ਲਓ ਵੀ ਕਈਆਂ ਕਈਆਂ ਦੀ ਉਮਰ ਵੀ ਲੰਘ ਜਾਂਦੀ ਹੈ ਤਾਂ ਵੀ ਉਹ ਐਕਸਪੀਰੀਅੰਸ ਨਹੀਂ ਹੁੰਦੀ, ਪਰ ਫਿਰ ਵੀ ਉਹਨਾਂ ਨੂੰ ਇੱਕ ਕਹਿ ਲਓ ਵੀ ਇੱਕ ਝਾਕ 'ਤੇ ਬੈਠਣਾ ਹੀ ਪੈਂਦਾ। ਅਤੇ ਪਰਮਾਤਮਾ ਉਦੋਂ ਸੁਣਦਾ ਜਦੋਂ ਬੰਦਾ ਇਹ ਸੋਚ ਲੈਂਦਾ ਭਾਵੇਂ ਮੇਰਾ ਜੀਵਨ ਹੀ ਲੰਘ ਜੇ, ਮੈਂ ਅਧਿਆਤਮਿਕ ਨਾਲ ਜੁੜਨਾ ਹੀ ਜੁੜਨਾ। ਅਤੇ ਨਾਲੇ ਪਰਮਾਤਮਾ ਤੁਹਾਨੂੰ ਤਰੱਕੀ ਦੇਊਗਾ ਜਦੋਂ ਤੁਸੀਂ ਇਮਾਨਦਾਰੀ ਦੇ ਰਾਹ 'ਤੇ ਚੱਲੋਗੇ। ਜਿਹੜਾ ਬੰਦਾ ਇਮਾਨਦਾਰ ਆ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਬੰਦਾ ਇਮਾਨਦਾਰ ਆ ਆਪਦੇ ਕੰਮ ਨਾਲ, ਆਪਦੇ ਪਰਿਵਾਰ ਨਾਲ, ਉਹਨੂੰ ਪਰਮਾਤਮਾ ਤਰੱਕੀ ਜ਼ਰੂਰ ਦਿੰਦਾ, ਜ਼ਰੂਰ, ਭਾਵੇਂ ਟਾਈਮ ਲੱਗ ਜੇ, ਉਹਦੀ ਕਾਬਲੀਅਤ ਹਮੇਸ਼ਾ ਲੋਕਾਂ ਸਾਹਮਣੇ ਆਊਗੀ। ਸੋ ਆਪਦੇ ਕੰਮ ਨਾਲ ਇਮਾਨਦਾਰੀ ਰੱਖੋ, ਫਿਰ ਤੁਹਾਨੂੰ ਅਧਿਆਤਮਿਕ ਵਿੱਚ ਵੀ ਬਹੁਤ ਸੌਖਾ ਹੋ ਜਾਊਗਾ ਅੱਗੇ ਵਧਣ ਲਈ, ਜੇ ਤੁਸੀਂ ਇਮਾਨਦਾਰੀ ਰੱਖੋਗੇ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਇਹ ਵੀਡੀਓ ਦੇਖਣ ਲਈ। ਆਪਦੇ ਵਿਚਾਰਾਂ ਨੂੰ ਹਮੇਸ਼ਾ ਪੋਜ਼ੀਟਿਵ ਰੱਖੋ ਅਤੇ ਪਰਮਾਤਮਾ ਨਾਲ ਜੁੜੇ ਰਹੋ। ਹਰ ਵੇਲੇ ਜਿਹੜਾ ਵੀ ਕਰਮ ਕਰਦੇ ਹੋ ਉਹਦੇ ਵਿੱਚ ਸਿਮਰਨ ਕਰਦੇ ਰਹੋ, ਵਾਹਿਗੁਰੂ ਜੀ ਦਾ ਗੁਰਮੰਤਰ ਜਪਦੇ ਰਹੋ। ਸੋ ਭਲਾ ਕਰੂਗਾ ਸਾਰਿਆਂ ਦਾ ਰੱਬ।